ਮੋਟਰ ਤੇ ਖੇਤਾਂ 'ਚੋਂ ਇੱਦਾਂ ਹੀ ਆਉਂਦੇ ਹੁੰਦੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਾਣਾ ਮੰਡੀ ਕੁੱਕੜ ਪਿੰਡ ਦੇ ਵਿੱਚ ਜਿਹੜੀ ਆ ਉਹ ਅ, ਮੀਟਿੰਗ ਹੋ ਰਹੀ ਆ। ਇਸ ਟਾਈਮ ਤੇ ਜਾਇਜ਼ੇ ਲਏ ਜਾ ਰਹੇ ਆ ਵੀ ਜਿੱਡੀ ਵੱਡੀ ਸੰਗਤ ਆਉਣੀ ਆ, ਉਹ ਸੰਗਤ ਵਾਸਤੇ ਬੰਦੋਬਸਤ ਕੀ ਕਰਨੇ ਆ। ਪਹਿਲਾਂ ਪੁੱਡਾ ਗਰਾਊਂਡ ਚੁਣੀ ਗਈ ਸੀ, ਪਰ ਉਹ ਸਾਨੂੰ ਬਹੁਤ ਛੋਟੀ ਲੱਗੀ। ਜਿੱਡੀ ਵੱਡੀ ਸੱਟ ਕੇਂਦਰ ਨੇ ਮਾਰੀ ਆ ਤੇ ਲਟੇਰਿਆਂ ਦੀ ਧਾੜ ਦਿੱਲੀਓਂ ਚੜ੍ਹ ਕੇ ਆਈ ਆ, ਉਹਦਾ ਮੁਕਾਬਲਾ ਕਰਨ ਵਾਸਤੇ ਜਿੱਡੇ ਵੱਡੇ ਯੋਧਿਆਂ ਨੇ ਤਿਆਰੀ ਕੀਤੀ ਆ, ਉਹ ਵੱਡਾ ਇਕੱਠ ਜਿਹੜਾ ਵਾ ਇੱਥੇ ਹੋਣਾ ਵਾ। ਤੇ ਨਾਲ ਇੱਕ ਗੱਲ ਮੈਂ ਕਹੂੰਗਾ ਵੀ ਦਿਖਾ ਦਿਓ ਇੱਥੇ ਵੀ ਆਹ ਜਿਹੜੇ ਸ਼ੈੱਡ ਬਣੇ ਆ, ਜਿਹੜੀ ਜਗ੍ਹਾ ਬਣੀ ਆ, ਇਹ ਲੋਕਾਂ ਦੇ ਟੈਕਸਾਂ ਚੋਂ ਕਰੋੜਾਂ ਰੁਪਈਆ ਲੱਗਾ ਵਾ। ਭਗਵੰਤ ਮਾਨ ਉਸ ਰੁਪਈਏ ਦੀ ਵੀ ਬਰਬਾਦੀ ਕਰਕੇ ਤੇ ਲੈਂਡ ਪੂਲ ਪਾਲਿਸੀ ਦੇ ਵਿੱਚ ਲੈ ਕੇ ਆ ਰਹੇ ਆ, ਜਿਹੜੇ ਪੰਜਾਬ ਦੇ ਲੋਕ ਕਦੀ ਵੀ ਨਹੀਂ ਜਰਨਗੇ। ਤੇ ਆਓ ਵੀਹ ਅਗਸਤ ਦੀ ਰੈਲੀ ਨੂੰ ਤਗੜੇ ਹੋ ਕੇ ਕਾਮਯਾਬ ਕਰੀਏ, ਤਾਂ ਜੋ ਸਾਡੀ ਜ਼ਮੀਨ, ਸਾਡੀ ਨਸਲ, ਸਾਡੀ ਫਸਲ, ਇਹ ਸਾਰਾ ਕੁਝ ਬਚਿਆ ਰਹੇ।
ਹਾਂਜੀ, ਬੋਲੋ ਸਾਹਿਬ ਜੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੀ ਸਮੁੱਚੇ ਆਗੂਆਂ ਦੀ ਆਗੂਆਂ ਦੀ ਮੀਟਿੰਗ ਜਿਹੜੀ ਹੈ ਜ਼ਿਲ੍ਹਾ ਜਲੰਧਰ ਦੇ ਅ, ਕੁੱਕੜ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਅ, ਜਿਹੜੇ ਹੋਈ ਆ, ਕਿਉਂਕਿ ਇੱਥੇ ਵੀਹ ਅਗਸਤ ਨੂੰ ਜਿਹੜੀ ਭਗਵੰਤ ਮਾਨ ਸਰਕਾਰ ਨੇ ਕੇਜਰੀਵਾਲ ਦੇ ਕਹਿਣ ਦੇ ਉੱਤੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਉਹ ਉਹਨੂੰ ਵਾਪਸ ਕਰਾਉਣ ਦੇ ਲਈ ਵੀਹ ਅਗਸਤ ਨੂੰ ਜਿਹੜਾ ਇੱਥੇ ਵੱਡੀ ਮਹਾਂ ਪੰਚਾਇਤ ਜਿਹੜੀ ਅਸੀਂ ਕਰਨ ਜਾ ਰਹੇ ਹਾਂ। ਸੋ ਸਮੁੱਚੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਵੀਹ ਅਗਸਤ ਨੂੰ ਤੁਸੀਂ ਜਿਹੜਾ ਉਹ ਹੁੰਮ ਹੁਮਾ ਕੇ ਜ਼ਿਲ੍ਹਾ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਜਿਹੜਾ ਉਹ ਪਹੁੰਚੋ, ਤਾਂ ਜੋ ਸਰਕਾਰਾਂ ਜਿਹੜੀਆਂ ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹ ਵਾਪਸ ਲੈ ਸਕਣ।
ਜਥੇਬੰਦੀ, ਪਿੰਡ ਦਾ ਨਾਮ ਤਾਂ ਆਪਣਾ ਦੱਸ ਦਿਓ।
ਇਸ ਸਮੇਂ ਆਪਾਂ ਪਿੰਡ ਕੁੱਕੜ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ, ਜ਼ਿਲ੍ਹਾ ਜਲੰਧਰ, ਜਿੱਥੇ ਕਿਸਾਨ ਮਜ਼ਦੂਰ ਮੋਰਚਾ ਨੇ ਵੀਹ ਅਗਸਤ ਨੂੰ ਵੱਡੀ ਵਿਸ਼ਾਲ ਰੈਲੀ ਪਿੰਡ ਬਚਾਓ, ਪੰਜਾਬ ਬਚਾਓ, ਜ਼ਮੀਨ ਬਚਾਓ ਦਾ ਨਾਂ ਦੇ ਕੇ ਰੱਖੀ ਹੈ। ਸੋ ਇਸ ਦਾ ਜਾਇਜ਼ਾ ਪ੍ਰਬੰਧਾਂ ਦਾ ਲੈ ਰਹੀ ਹੈ ਸਮੁੱਚੀ ਟੀਮ। ਅਸੀਂ ਇਸ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀਹ ਅਗਸਤ ਦਾ ਦਿਨ ਭੁੱਲਣਾ ਨਹੀਂ, ਵੱਡੀ ਤਿਆਰੀ 'ਚ ਲੱਗ ਜਾਓ, ਹੁੰਮ ਹੁਮਾ ਕੇ ਪੁੱਜੋ। ਖਾਸ ਗੱਲ ਇਹ ਕਿ ਇਹ ਮੰਡੀ ਵੀ ਉਹਨਾਂ ਨੇ ਸਾਡੀ ਕਾਰਪੋਰੇਟਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਵੇਚ ਦੇਣੀ ਹੈਗੀ ਹੈ ਤੇ ਇਹ ਆਲੇ ਦੁਆਲੇ ਦਾ ਇਲਾਕਾ ਜਿੱਥੇ ਖੜੇ ਆ, ਇਹ ਸਾਰਾ ਲੈਂਡ ਪੂਲਿੰਗ ਦੇ ਵਿੱਚ ਜਾ ਰਿਹਾ ਹੈ। ਸੋ ਲੋਕਾਂ ਤੋਂ ਭਰਵੀਂ ਸਮਰਥਨ ਦੀ, ਸਪੋਰਟ ਦੀ ਆਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਬਹਿਰਾਮ ਕੇ, ਸੂਬਾ ਪ੍ਰਧਾਨ ਬੀਕੇਯੂ ਬਹਿਰਾਮ ਕੇ। ਅੱਜ ਅਸੀਂ ਸਾਰੇ ਆਗੂ ਸਾਹਿਬਾਨ ਕੁੱਕੜ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਹੈਗੇ ਆ, ਕਿਉਂਕਿ ਇਹ ਵੀ ਪੀੜਤ ਪਿੰਡ ਹੈਗਾ ਔਰ ਇਸ ਪਿੰਡ ਦੀ ਵੀ ਅੱਠ ਸੌ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈਗੀ ਆ, ਉਹ ਲੈਂਡ ਪੂਲ ਸਕੀਮ ਦੇ ਅਧੀਨ ਅਕਵਾਇਰ ਹੋ ਚੁੱਕੀ ਆ। ਇਸ ਪਰੋਂ ਅਸੀਂ ਇੱਥੇ ਵੀਹ ਅਗਸਤ ਨੂੰ ਵੱਡੀ ਗਿਣਤੀ ਦੇ ਵਿੱਚ ਜਿਵੇਂ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦਾ ਕਿਸਾਨ ਮਹਾਂਰੈਲੀ ਦਾ ਜਿਹੜਾ ਨਾਅਰਾ ਮਾਰ ਕੇ ਇੱਥੇ ਵੱਡੀ ਗਿਣਤੀ ਵਿੱਚ ਅਸੀਂ ਪਹੁੰਚ ਰਹੇ ਹਾਂ ਤੇ ਲੱਖਾਂ ਦੀ ਗਿਣਤੀ ਵਿੱਚ ਇੱਥੇ ਇਕੱਠ ਹੋਵੇਗਾ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਆਓ ਆਪਣਾ ਜ਼ਮੀਨ ਨੂੰ ਔਰ ਪਿੰਡਾਂ ਨੂੰ ਤੇ ਪੰਜਾਬ ਨੂੰ ਬਚਾਈਏ, ਤਾਂ ਕਰਕੇ ਸਾਡਾ ਕਿਸਾਨ ਜਿਹੜਾ ਸਫਲ ਹੋ ਸਕੇ। ਧੰਨਵਾਦ।
ਹਾਂਜੀ, ਜੀਰਾ ਸਾਹਿਬ ਬੋਲੋ ਜੀ।
ਮੈਂ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਮੇਰੇ ਤੋਂ ਪਹਿਲਾਂ ਆਗੂਆਂ ਨੇ ਤੁਹਾਡੇ ਧਿਆਨ 'ਚ ਲਿਆਂਦਾ ਵਾ ਵੀ ਸਾਨੂੰ ਮੌਕੇ ਤੇ ਜਗ੍ਹਾ ਬਦਲਣੀ ਪਈ, ਕਿਉਂਕਿ ਤਿੰਨ ਕਾਨੂੰਨਾਂ ਤੋਂ ਬਾਅਦ ਜਿੰਨਾ ਉਤਸ਼ਾਹ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਦੇਖ ਰਹੇ ਹਾਂ, ਉਹਨੇ ਸਾਡੇ ਜਿੰਨੇ ਪ੍ਰਬੰਧ ਕੀਤੇ ਸੀ ਸਾਰੇ ਛੋਟੇ ਪਾਤੇ। ਹਜੇ ਵੀ ਸਾਰੀ ਟੀਮ ਅਸੀਂ ਇਹ ਅੰਦਾਜ਼ਾ ਲਾਉਣ ਵਾਸਤੇ ਆਏ ਆ ਕਿ ਸਾਡਾ ਜਿਹੜਾ ਇਕੱਠ ਆ ਉਹ ਇੱਥੇ ਸਮੋਜੂਗਾ ਕਿ ਨਹੀਂ ਸਮੋਜੂਗਾ। ਜਿੰਨੀ ਜਿੱਡਾ ਵੱਡਾ ਭਗਵੰਤ ਮਾਨ ਸਰਕਾਰ ਨੇ ਪੰਗਾ ਲਿਆ ਵਾ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਨੂੰ, ਉਹਦੇ ਵਿਰੁੱਧ ਜਿੰਨਾ ਲੋਕਾਂ ਦੇ ਵਿੱਚ ਗੁੱਸਾ ਵਾ, ਜਿੰਨਾ ਲੋਕਾਂ 'ਚ ਆਕਰੋਸ਼ ਆ, ਉਹ ਲੱਗਦਾ ਵਾ ਵੀ ਇਸ ਸਰਕਾਰ ਦੀ ਇਹ ਆਖਰੀ ਗਲਤੀ ਹੋ ਨਿਬੜੂਗੀ। ਸੋ ਅੱਜ ਸਾਰੇ ਪ੍ਰਬੰਧ ਦੇਖੇ ਗਏ ਆ, ਕੋਸ਼ਿਸ਼ ਕਰ ਰਹੇ ਆ ਵੀ ਜਿਵੇਂ ਲੱਖਾਂ ਦੀ ਗਿਣਤੀ ਵਿੱਚ ਜਿਹੜਾ ਇਕੱਠ ਹੋਣਾ ਅਸੀਂ ਉਹਨੂੰ ਸਾਂਭ ਸਕੀਏ, ਉਹਨੂੰ ਸਾਂਭਣ 'ਚ ਕਾਮਯਾਬ ਹੋ ਜਾਈਏ। ਤੇ ਇੱਕ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਇਹਦੀ ਤਿਆਰੀ ਵਜੋਂ ਗਿਆਰਾਂ ਤਰੀਕ ਨੂੰ ਅਸੀਂ ਮੋਟਰਸਾਈਕਲ ਮਾਰਚ ਰੱਖੇ ਆ ਸਾਰੇ ਪੰਜਾਬ ਦੇ ਵਿੱਚ। ਸੋ ਸਾਰੇ ਭਰਾ ਉਸ ਮੋਟਰਸਾਈਕਲ ਮਾਰਚ ਨੂੰ ਆਪਦਾ ਕੰਮ ਸਮਝ ਕੇ ਤੇ ਇਹ ਸੋਚ ਕੇ ਵੀ ਇਹ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਐਡੇ ਵੱਡੇ ਮੋਟਰਸਾਈਕਲ ਮਾਰਚ ਕਰੀਏ ਉਹ, ਤੇ ਵੀਹ ਤਰੀਕ ਨੂੰ ਇੱਥੇ ਇੰਨੀ ਵੱਡੀ ਗਿਣਤੀ ਲੈ ਕੇ ਆਈਏ ਕਿ ਇਹ ਸਰਕਾਰ ਨੂੰ ਪਿੱਛੇ ਹਟਣ ਵਾਸਤੇ, ਪਿੱਛੇ ਭੱਜਣ ਵਾਸਤੇ ਆਪਾਂ ਮਜਬੂਰ ਕਰ ਦਈਏ ਤੇ ਇੱਕ ਦੱਸ ਸਕੀਏ ਸਰਕਾਰ ਨੂੰ ਕਿ ਪੰਜਾਬ ਦੀਆਂ ਜ਼ਮੀਨਾਂ ਤੇ ਜੋ ਮੈਲੀ ਅੱਖ ਉਹਨੇ ਰੱਖ ਰੱਖੀ ਆ, ਉਹ ਪੰਜਾਬ ਦੇ ਲੋਕ ਇੱਕ ਇੰਚ ਜ਼ਮੀਨ ਵੀ ਇਹਨਾਂ ਦੇ ਕੋਲੇ ਜਾਣ ਨਹੀਂ ਦੇਣਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਗਿਆਰਾਂ ਤਰੀਕ ਨੂੰ ਮੋਟਰਸਾਈਕਲ ਮਾਰਚ ਵੱਧ ਚੜ੍ਹ ਕੇ ਕਰੀਏ ਤੇ ਵੀਹ ਤਰੀਕ ਨੂੰ ਇੱਥੇ ਲੱਖਾਂ ਦੀ ਗਿਣਤੀ 'ਚ ਪਹੁੰਚ ਕੇ ਆਪਾਂ ਜਿਹੜੇ ਭਰਾ ਸਾਡੇ ਪੀੜਤ ਆ ਉਹਨਾਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰੀਏ। ਧੰਨਵਾਦ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕਿਸਾਨ ਮਜ਼ਦੂਰ ਮਜ਼ਦੂਰ ਯੂਨੀਅਨਾਂ ਵੱਲੋਂ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਅੱਜ ਪਿੰਡ ਕੁੱਕੜ ਜ਼ਿਲ੍ਹਾ ਜਲੰਧਰ ਵਿੱਚ, ਜੋ ਕਿ ਵੀਹ ਅੱਠ ਦੋ ਹਜ਼ਾਰ ਚੌਵੀ ਨੂੰ ਪੱਚੀ ਨੂੰ ਇੱਥੇ ਬੜਾ ਇਕੱਠ ਰੱਖਿਆ ਗਿਆ। ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਪਿੰਡਾਂ ਦੇ ਸਰਪੰਚ, ਪੰਚ ਔਰ ਜਥੇਬੰਦੀਆਂ ਜੋ ਵੀ ਹੈਗੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਵੱਧ ਚੜ੍ਹ ਕੇ ਆਪਾਂ ਪਹੁੰਚੀਏ ਔਰ ਲਾਲੇ ਦੀ ਜੋ ਸਕੀਮ ਕੇਜਰੀਵਾਲ ਦੀ ਸਕੀਮ ਆ, ਉਹਨੂੰ ਆਪਾਂ ਫੇਲ ਕਰੀਏ। ਉਹ ਭਗਵੰਤ ਮਾਨ ਨੂੰ ਅਸੀਂ ਦੱਸੀਏ ਵੀ ਪੰਜਾਬ ਇੱਕ ਹੈ, ਤੂੰ ਇਹ ਨਾ ਸਮਝ ਵੀ ਇਹ ਵੱਖਰਾ ਵੱਖਰਾ, ਪੰਜਾਬ ਇੱਕ ਹੋ ਕੇ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਹਾਂਜੀ, ਅੱਜ ਲੈਂਡ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਭਗਵੰਤ ਮਾਨ ਸਰਕਾਰ ਲਿਆ ਰਹੀ ਹੈ, ਉਹਦੇ ਵਾਸਤੇ ਆਪਾਂ ਜਿਹੜੀ ਵੀਹ ਤਰੀਕ ਨੂੰ ਰੈਲੀ ਕਰ ਰਹੇ ਹਾਂ। ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਉਹ ਕਹਿੰਦੀ ਹੈ ਵੀ ਕਿਸਾਨ ਲੈਂਡ ਪੂਲਿੰਗ ਨੀਤੀ ਨੂੰ ਸਹੀ ਮੰਨਦੇ ਆ, ਪਰ ਉਹ ਨਹੀਂ, ਉਹਨਾਂ ਕੋਲੇ ਇੱਕ ਪਰਸੈਂਟ ਵੀ ਇਹਦਾ ਕੋਈ ਹੱਲ ਨਹੀਂ, ਨਾ ਕੋਈ ਉਹਨਾਂ ਕੋਲੇ ਬੰਦਾ। ਅਸੀਂ ਦਿਖਾਵਾਂਗੇ ਵੀਹ ਤਰੀਕ ਨੂੰ ਵੀ ਇੱਥੇ ਕਿੰਨੇ ਉਹ ਲੋਕ ਜਿਹੜੇ ਪੀੜਤ ਆ ਇਸ ਚੀਜ਼ ਤੋਂ ਆਉਣਗੇ ਤੇ ਆ ਕੇ ਆਪਦਾ ਦੱਸਣਗੇ ਸਰਕਾਰ ਨੂੰ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ।
ਧੰਨਵਾਦ। ਹਾਂਜੀ ਰਾਏ ਸਾਹਿਬ, ਦੱਸੋ ਮੰਡੀ ਕਿੱਡੀ ਗਿਆ ਆ?
ਅੱਜ ਆਪਾਂ ਇਹ ਕੁੱਕੜ ਪਿੰਡ ਜਿਹੜਾ ਹੈਗਾ ਜ਼ਿਲ੍ਹਾ ਜਲੰਧਰ, ਇੱਥੇ ਆਏ ਆ, ਜਿਹੜੀ ਕਿ ਲੈਂਡ ਪੂਲਿੰਗ ਪਾਲਿਸੀ ਸਰਕਾਰ ਜਬਰੀ ਥੋਪ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਇੱਥੇ ਇੱਕ ਵੱਡਾ ਮਹਾਰੈਲੀ, ਵੱਡਾ ਇਕੱਠ ਕੀਤਾ ਜਾ ਰਿਹਾ ਵੀਹ ਅਗਸਤ ਨੂੰ। ਸੋ ਉਹਦੇ ਸੰਬੰਧ ਵਿੱਚ ਅੱਜ ਜਾਇਜ਼ਾ ਲੈਣ ਆਏ ਆ, ਸਾਰੇ ਆਗੂ ਸਾਹਿਬਾਨ ਆਏ ਆ ਪੰਜਾਬ ਤੋਂ ਕਿਸਾਨ ਮਜ਼ਦੂਰ ਮੋਰਚਾ ਦੇ। ਔਰ ਇਹ ਮੰਡੀ ਜਿਹੜੀ ਆ, ਤੁਸੀਂ ਇਹ ਵੇਖ ਲਓ ਵੀ ਆਹ ਤਾਂ ਜਿਹੜੀ ਸ਼ੈੱਡ ਹੈ ਵੱਡੀ, ਇਹ ਇਹਨੂੰ ਹਜੇ ਇਹਨੂੰ ਵੱਡਾ ਕਰਾਂਗੇ ਹੋਰ ਸਾਈਡਾਂ ਤੇ ਟੈਂਟ ਲਾ ਕੇ, ਕਿਉਂਕਿ ਆਪਣਾ ਵੱਡਾ ਇਕੱਠ ਹੋਏਗਾ। ਸੋ ਇਹਦੇ ਵਾਸਤੇ ਇੱਧਰ ਨੂੰ ਵੀ ਲੱਗੂਗਾ ਟੈਂਟ, ਇੱਧਰਲੀ ਸਾਈਡ ਸਾਡੇ ਲੰਗਰ ਚੱਲਣਗੇ, ਇਹ ਇਹ ਸਿਲੈਕਟ ਕੀਤਾ ਗਿਆ। ਔਰ ਇੱਥੇ ਆਲਰੇਡੀ ਸਾਡੇ ਕੋਲ ਦਸ ਬਾਰਾਂ ਬਾਥਰੂਮ ਹੈਗੇ ਆ, ਇਹਦੇ ਨਾਲ ਹੋਰ ਟੈਂਪਰੇਰੀ ਬਾਥਰੂਮ ਵੀ ਤਿਆਰ ਕੀਤੇ ਜਾਣਗੇ। ਸੋ ਸਾਰਿਆਂ ਨੂੰ ਹੀ ਬੇਨਤੀ ਹੈ, ਪੂਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੀਹ ਅਗਸਤ ਨੂੰ ਕੁੱਕੜ ਪਿੰਡ ਜ਼ਿਲ੍ਹਾ ਜਲੰਧਰ ਵਿਖੇ ਵੱਡੀ ਮਹਾਰੈਲੀ ਇਹਦੇ ਜਿਹੜੀ ਕਿ ਜੜ੍ਹਾਂ ਹਿਲਾ ਦੇਗੀ ਭਗਵੰਤ ਮਾਨ ਸਰਕਾਰ ਦੀਆਂ। ਔਰ ਇੱਥੇ ਵੱਖਰੀ ਇੱਕ ਪਾਸੇ ਕੈਬਨ ਬਣਾ ਕੇ ਜਿਹੜੇ ਪੀੜਤ ਕਿਸਾਨ ਨੇ ਉਹ ਸਾਰੇ ਹੀ ਆਉਣਗੇ, ਪਿੰਡਾਂ ਦੇ ਲੋਕਲ ਜਿੰਨੇ ਦੁਆਬੇ ਦੇ ਵਿੱਚ ਜ਼ਿਲ੍ਹੇ ਨੇ ਉਹਨਾਂ ਦੇ ਸਾਰੇ ਕਿਸਾਨ ਇੱਥੇ ਹਾਜ਼ਰ ਹੋਣਗੇ, ਮਾਝੇ 'ਚ ਵੀ ਆਉਣਗੇ, ਮਾਲਵੇ 'ਚ ਵੀ ਆਉਣਗੇ। ਉਹਨਾਂ ਦਾ ਵੱਖਰਾ ਕੈਬਨ ਹੋਏਗਾ, ਜਿਹੜਾ ਕਿ ਇਹ ਬਾਰ-ਬਾਰ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਜੀ ਫਾਰਮਰ ਸਾਡੇ ਨਾਲ ਸਹਿਮਤ ਨੇ, ਜਿਹੜੇ ਪੀੜਤ ਕਿਸਾਨ ਨੇ ਉਹ ਸਾਰੇ ਦੇ ਸਾਰੇ ਇੱਥੇ ਸੌ ਪਰਸੈਂਟ ਉਦਣ ਹਾਜ਼ਰ ਹੋਣਗੇ। ਔਰ ਵਿਖਾਵਾਂਗੇ ਭਗਵੰਤ ਮਾਨ ਨੂੰ ਵੀ ਦਸ ਹੋਰ ਤੇਰੇ ਨਾਲ ਕਿਹੜੇ ਸਹਿਮਤ ਆ, ਆ ਸਾਰੇ ਤੇਰੇ ਵਿਰੋਧ 'ਚ ਖੜੇ ਆ, ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਇਹਨੂੰ ਤੁਰੰਤ ਰੱਦ ਕਰ, ਵਾਪਸ ਲੈ, ਨਹੀਂ ਤਾਂ ਤੇਰੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਹਟਣਗੇ।
ਹਾਂਜੀ ਵੀਰ ਜੀ, ਆਪਣਾ ਪਿੰਡ ਏ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਸਾਡੇ ਨਗਰ ਦੇ ਵਿੱਚ ਸਾਡੇ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਸੰਘਰਸ਼ੀ ਆਗੂ ਸਰਦਾਰ ਸਰਵਣ ਸਿੰਘ ਜੀ ਪੰਧੇਰ, ਮਨਜੀਤ ਸਿੰਘ ਜੀ ਰਾਏ, ਬਲਵੰਤ ਸਿੰਘ ਜੀ ਬਹਿਰਾਮ ਕੇ ਔਰ ਜਿੰਨੇ ਵੀ ਹੋਰ ਬਲਦੇਵ ਸਿੰਘ ਜੀ ਜੀਰਾ ਤੇ ਦਿਲਬਾਗ ਸਿੰਘ ਜੀ ਗਿੱਲ, ਉਹਨਾਂ ਦੇ ਯੂਨੀਅਨ ਤੋਂ ਜਿੰਨੇ ਵੀ ਪੰਜਾਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਲਦੇਵ ਸਿੰਘ ਜੀ, ਮਾਂਗੜ ਜੀ,
ਤੇ ਸਾਡੇ ਮੇਰਾ ਖਿਆਲ ਮੰਗੜ ਜੀ ਵੀ ਪਹੁੰਚੇ ਆ, ਤਾਂ ਸਾਰਿਆਂ ਦਾ ਧੰਨਵਾਦ।
ਮਾਂਗੜ ਜੀ,
ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਆ ਲੈਂਡ ਪੂਲਿੰਗ ਜਿੱਥੇ ਅਸੀਂ ਖੜੇ ਆ, ਸਾਰੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਆਈ ਆ।
ਕਿੰਨੇ ਕਿੱਲੇ ਆਏ ਤੁਹਾਡੇ ਪਿੰਡ ਦੇ?
ਸਾਡਾ ਅੱਠ ਸੌ ਕਿੱਲਾ ਹੈ ਜੀ, ਪਿੰਡ ਕੋਲ ਪਿੰਡ ਬਿਲਕੁਲ ਖਤਮ ਕਰ ਦਿੱਤਾ ਜੀ।
ਚੱਲ ਜਿਹੜਾ ਭਗਵੰਤ ਮਾਨ ਕਹਿੰਦਾ ਵੀ ਕਿਸਾਨ ਤਾਂ ਸਹਿਮਤ ਆ, ਤੁਹਾਡੇ ਪਿੰਡ ਦੇ ਕਿੰਨੇ ਸਹਿਮਤ ਆ?
ਦੇਖੋ ਜੀ, ਸਾਡੇ ਆ ਜਾਣ ਆ ਕੇ ਦੇਖ ਲੈਣ ਹੁਣ ਵੀਹ ਤਰੀਕ ਨੂੰ ਆ ਕੇ।
ਇੱਕ ਵੀ ਨਹੀਂ, ਇੱਕ ਵੀ ਇੱਕ ਵੀ ਨਹੀਂ
ਹਾਂਜੀ, ਇੱਕ ਵੀ ਨਹੀਂਗਾ ਜੀ ਸਹਿਮਤ। ਦੇਖੋ ਜੀ, ਮਤਲਬ ਸਾਰਾ ਨਗਰ ਇਕੱਠਾ ਜੀ। ਅਸੀਂ ਭਗਵੰਤ ਮਾਨ ਦਾ ਇੱਕ ਇਹ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਉਹਨੇ ਜਿਹੜੇ ਨਗਰ ਸੀ ਨਾ ਉਹ ਦੁਬਾਰਾ ਇਕੱਠੇ ਕਰਦੇ, ਜਿਹੜੇ ਦਿੱਲੀ ਨਹੀਂ ਵੀ ਗਏ ਨਾ ਉਹ ਸਾਡੇ ਨਾਲ ਹੁਣ ਤੁਰ ਪਿਆ ਜੀ।
ਕਿੰਨੀ ਕੁ ਸੰਗਤ ਤੁਹਾਡੀ ਲੋਕਲ ਆਜੂ? ਚੱਲ ਪੰਜਾਬ ਤੁਹਾਡੇ ਲੋਕਲ।
ਮੈਂ ਕਿਹਾ ਹਜ਼ਾਰਾਂ ਦੇ ਹਿਸਾਬ ਨਾਲ ਜੀ, ਹਜ਼ਾਰਾਂ ਦੇ ਹਿਸਾਬ ਨਾਲ। ਗੁਰੂ ਮਹਾਰਾਜ ਦੀ ਕਿਰਪਾ ਆ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ, ਜੋੜਾਂਗੇ, ਜਿਹੜੇ ਨਹੀਂ ਵੀ ਜੋੜ ਸਕੇ ਉਹਨਾਂ ਨੂੰ ਵੀ ਜੋੜਾਂਗੇ।
ਆਲੇ ਦੁਆਲੇ ਦੇ ਪਿੰਡ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਗੁਰਮਨੀਤ ਮੰਗੜ ਜੀ ਬੋਲੋ ਜੀ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਸਾਥੀਓ, ਜਿਵੇਂ ਕਿ ਕੁੱਕੜ ਪਿੰਡ ਵਾਲੇ ਮੇਰੇ ਵੀਰ ਨੇ ਦੱਸਿਆ ਤੇ ਮੈਂ ਦੱਸਣਾ ਚਾਹੁੰਦਾ ਤੇ ਅਪੀਲ ਕਰਨਾ ਚਾਹੁੰਦਾ, ਪਰਸੋਂ ਸਾਡੇ ਪਿੰਡ ਰਾਮਪੁਰ ਦੇ ਵਿੱਚ ਮਤਾ ਪਾਇਆ ਗਿਆ ਗ੍ਰਾਮ ਸਭਾ ਦਾ, ਔਰ ਤੁਸੀਂ ਮੰਨੋਗੇ ਹਰੇਕ ਪਿੰਡ ਦੇ ਬੰਦੇ ਨੇ ਉਹਦੇ ਤੇ ਸਾਈਨ ਕੀਤੇ ਆ, ਹਰੇਕ ਪਿੰਡ ਦੇ। ਸੋ ਮੇਰੇ ਉਹ ਜਿਹੜੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਮਤੇ ਨਹੀਂ ਪਾਏ, ਮੇਰੀ ਬੇਨਤੀ ਹੈ ਉਹ ਆਪਦੀ ਆਪਦੀਆਂ ਪੰਚਾਇਤਾਂ 'ਚ ਮਤੇ ਪਾਓ। ਔਰ ਜਿਵੇਂ ਕਿ ਬਾਈ ਜੀ ਨੇ ਦੱਸਿਆ ਕਿ ਭਗਵੰਤ ਮਾਨ ਨੇ ਇਕੱਠੇ ਕਰਤੇ, ਮੈਂ ਚਾਹੂੰਗਾ ਪੰਧੇਰ ਸਾਹਿਬ ਨੂੰ ਥੋੜਾ ਜਿਹਾ ਇੱਧਰ ਨੂੰ ਘੁਮਾਓ, ਔਰ ਤੁਹਾਡੇ ਪਿੱਛੇ ਭਾਰਤਮਾਲਾ ਰੋਡ ਜਾ ਰਹੀ ਹੈ, ਤੇ ਜੇ ਤੁਸੀਂ ਚੌਂਹਠ ਹਜ਼ਾਰ ਏਕੜ ਹੈ ਜਿਹੜਾ, ਜੇ ਉਹਦਾ ਮੋਟਾ ਮੋਟਾ ਤੁਸੀਂ ਵਿਸ਼ਲੇਸ਼ਣ ਕਰੋਗੇ ਤੇ ਤਕਰੀਬਨ ਚੌਂਹਠ ਹਜ਼ਾਰ ਏਕੜ ਇਸ ਭਾਰਤਮਾਲਾ ਦੇ ਜਿਹੜਾ ਹਾਈਵੇ ਬਣਿਆ ਉਹਦੇ ਆਲੇ ਦੁਆਲੇ ਹੈ। ਸੋ ਤੁਸੀਂ ਸਮਝ ਸਕਦੇ ਹੋ ਵੀ ਭਗਵੰਤ ਮਾਨ ਤੇ ਦਿੱਲੀ ਵਾਲੇ ਰਲੇ ਹੋਏ ਆ। ਇਹ ਇਕੱਲਾ ਪੈਂਹਠ ਹਜ਼ਾਰ ਏਕੜ, ਔਰ ਇਹ ਇਕੱਲਾ ਕੇਜਰੀਵਾਲ ਤੇ ਹੀ ਨਹੀਂ ਰੁਕਦੀ, ਇਹ ਕਾਰਪੋਰੇਟ ਘਰਾਣਿਆਂ ਤੇ ਰੁਕਦੀ ਹੈ। ਇਹ ਹਾਈਵੇ ਦੇ ਆਲੇ ਦੁਆਲੇ ਇਹ ਕੁੱਕੜ ਪਿੰਡ ਹੈ, ਦੁਆਬੇ ਦੇ ਜਲੰਧਰ ਦੇ ਵੱਡੇ ਪਿੰਡਾਂ ਚੋਂ ਇੱਕ ਪਿੰਡ ਹੈਗਾ। ਇਹਦੇ ਬਿਲਕੁਲ ਹੀ ਲਵਲੀ ਇੰਸਟੀਚਿਊਟ ਹੈ, ਹਾਈਵੇ ਦੇ ਕੋਲ ਹੈਗਾ ਆ, ਇੱਕ ਪਾਸੇ ਕੈਂਟ ਹੈਗਾ ਆ। ਸੋ ਸਾਥੀਓ, ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਇਹ ਲੜਾਈ ਆਪਣੀ, ਜੇ ਆਪਾਂ ਨਾਰਾ ਦਿੰਦੇ ਆ ਵੀ ਫਸਲ ਤੇ ਨਸਲ ਦੀ ਲੜਾਈ ਹੈ, ਇਹ ਅਸਲ ਦੇ ਵਿੱਚ ਲੜਾਈ ਹੁਣ ਆ। ਜੇ ਚਾਹੁੰਦੇ ਹੋ ਵੀ ਆਪਣੀ ਆਪਣੀਆਂ ਨਸਲਾਂ ਬਚਣ ਤੇ ਆਪਾਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ। ਤੁਸੀਂ ਕਿਸੇ ਮਰਜ਼ੀ ਪੋਲੀਟੀਕਲ ਵਿਚਾਰਧਾਰਾ ਨਾਲ ਹੋਵੋ, ਪਰ ਜੇ ਤੁਹਾਡੇ ਵਜੂਦ ਤੇ ਆ ਗਏ, ਜੇ ਤੁਹਾਡੇ ਪਿੰਡ ਖਤਮ ਕਰਤੇ, ਜੇ ਤੁਹਾਡੇ ਖੇਤ ਖੋਲੇ, ਤੁਸੀਂ ਕੀ ਕਰੋਗੇ? ਇਹ ਗੱਲ ਸੋਚੋ, ਤੁਸੀਂ ਆਪਦੀ ਔਲਾਦ ਨੂੰ ਕੀ ਦਿਓਗੇ ਅੱਗੇ? ਜਿਹੜਾ ਤੁਸੀਂ ਜਿਹੜੇ ਤੁਹਾਡੇ ਪੁਰਖਾਂ ਨੇ ਇੰਨਾ ਕੁਝ ਕਮਾਇਆ, ਉਹਦੇ ਉਹ ਤਾਂ ਉਹ ਤਾਂ ਮਤਲਬ ਸਵਾਹ ਦੇ ਵੱਟੇ ਚੱਲ ਗਿਆ। ਸੋ ਮੇਰੀ ਬੇਨਤੀ ਹੈ ਕਿ ਵੀਹ ਤਰੀਕ ਨੂੰ ਹੁੰਮ ਹੰਬਾ ਕੇ ਇਹਨੂੰ ਆਪਦੀ ਲੜਾਈ ਸਮਝੋ। ਜਿਹੜੀ ਜਿਹੜੀ ਤੁਹਾਡੀ ਪੋਲੀਟੀਕਲ ਐਫੀਲੀਏਸ਼ਨ ਹੈ ਉਹਨੂੰ ਘਰੇ ਘਰੇ ਆਪਦੇ ਬਸਤੇ 'ਚ ਪਾ ਕੇ ਆਓ। ਇਹ ਤੁਹਾਡੀ ਹੋਂਦ ਦੀ ਲੜਾਈ ਹੈ। ਇਸ ਕਰਕੇ ਸਾਰੇ ਵੀਹ ਤਰੀਕ ਨੂੰ ਪਹੁੰਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰੀ ਬੇਨਤੀ ਆ ਵੀ ਇਹਨੂੰ ਲੱਖਾਂ ਲੋਕਾਂ ਤੱਕ ਸ਼ੇਅਰ ਕਰ ਦਿਓ ਮੇਰੇ ਵੀਰ, ਤਾਂ ਜੋ ਸਾਡਾ ਮੈਸੇਜ ਦੁਨੀਆ ਤੱਕ ਕਨਵੇ ਹੋ ਜੇ। ਧੰਨਵਾਦ ਜੀ।